ਮੰਮੀ ਸਵੇਰ ਦਾ ਗਿਆ ਮੈਂ, ਤੈਨੂੰ ਨਹੀਂ ਪਤਾ ਕਿਹਨੂੰ ਚਾਹ ਚੂ ਦੇਣੀ ਆ।
ਤੇ ਮੰਮੀ ਵਿਹਲੀ ਆ? ਮੰਮੀ ਨੂੰ ਟੰਗਦੇ ਹੁਣ। ਹਵੇਲੀ ਸਾਫ਼ ਕਰਕੇ ਆਈ, ਡੰਗਰਾਂ ਨੂੰ ਗਾਂਹ ਵਸਾਹ ਕੀਤਾ ਡੀਆਂ ਵਾ। ਚਾਹ ਹੁਣ ਰੱਖੀ ਤੇ ਲੈ ਕੇ ਆਉਣੀ ਲੱਗੀ ਸੀ, ਤੂੰ ਤੇ ਕਾਹਲਾ ਹੀ ਪੈ ਜਾਂਦਾ ਵਾ। ਕੀ ਕਰਾਂ ਹੁਣ, ਕਿਹੜੇ ਕਿਹੜੇ ਪਾਸੇ ਹੋਵਾਂ?
ਨਹੀਂ ਤੈਨੂੰ ਪਤਾ ਸਵੇਰ ਦਾ ਬੰਦਾ ਗਿਆ, ਚਾਹ ਮੈਂ ਘੁੱਟ ਨਹੀਂ ਪੀਤੀ, ਪਾਣੀ ਲਾ ਕੇ ਸਵੇਰ ਦਾ ਉੱਥੇ ਬੈਠਾ, ਹੁਣ ਬੰਦ ਕਰਕੇ ਆਇਆ। ਆ ਲੈ ਏਦਾਂ ਕਰੀ, ਮੂਲੀਆਂ ਲਿਆਂਦੀਆਂ ਦੋ ਤੇ ਮੈਨੂੰ ਪਰੌਂਠਾ ਲਾ ਦੀ ਇੱਕ ਦੋ।
ਕਿਉਂ, ਤੈਨੂੰ ਸਿੱਧੀਆਂ ਮੂਲੀਆਂ ਨਹੀਂ ਲੱਭੀਆਂ? ਹਾਂ ਲੈ ਆ ਵਿੰਗ ਤੜਿੰਗੀਆਂ।
ਉਹ ਜਿੱਦਾਂ ਦੀਆਂ ਹੈਗੀਆਂ ਮੈਂ ਲੈ ਆਇਆ, ਕੀ ਕਰਾਂ ਮੈਂ?
ਚੰਗੀਆਂ ਲੈ ਜੜੀਆਂ ਨਾ ਉਹ ਪੁੱਟ ਕੇ ਲੋਕਾਂ ਨੂੰ ਦੇ ਦਿਆ ਕਰ।
ਉਹ ਕੋਈ ਦੀ ਜੇ ਕੋਈ ਲੈ ਜਾਂਦਾ ਤੇ ਫਿਰ ਨਾ ਲੈਣੀ ਉਹਨੂੰ।
ਜੋਬਨ ਮੇਰਾ ਪੁੱਤ, ਤੂੰ ਖਿੱਝ ਜਾਂਦਾ ਵਾ, ਮੈਨੂੰ ਪਤਾ ਤੂੰ ਮਨੇਰ ਦਾ ਗਿਆ ਵਾ ਤੇ ਸਾਰਾ ਕਸੂਰ ਤੇਰਾ ਹੀ ਓ। ਤੂੰ ਗਿਆ ਸੀ ਉਦਣ ਤੇ ਤੂੰ ਮੁੰਡੇ ਨੂੰ ਕਿਉਂ ਨਹੀਂ ਲਿਆਂਦਾ?
ਮੰਮੀ ਏਦਾਂ ਕਰੋ, ਤੁਸੀਂ ਜਾਓ, ਮੈਂ ਤੇ ਜਾਣਾ ਨਹੀਂ, ਜੇ ਆਉਂਦੀ ਤੇ ਲੈ ਆਓ।
ਹੂੰ।
ਮੰਮੀ ਵੇਖ ਮੇਰਾ ਤੇ ਜੀ ਨਹੀਂ ਕਰਦਾ, ਜੇ ਤੁਸੀਂ ਜਾਣਾ ਨਾ ਤੇ ਜਾ ਕੇ ਲੈ ਆਓ ਉਹਨਾਂ ਦੋਵਾਂ ਨੂੰ।
ਵੇ ਉਹਨਾਂ ਦਾ ਤੇ ਨਾਂ ਨਾ ਲੈ, ਮੁੰਡੇ ਨੂੰ ਤੂੰ ਚੁੱਪ ਕਰਕੇ ਨਾ, ਮੈਂ ਤੇ ਕਹਿਣ ਡਈ ਵੀ ਮੁੰਡੇ ਨੂੰ ਲੈ ਆ, ਤੇਰੇ ਨਾਲ ਹੱਥ ਭੜੱਤੀ ਪਾਵੇ। ਐਡਾ ਲੱਲੂ ਸਦਾਈ ਉਹ, ਕਿਤੇ ਚੇਤਾ ਹੀ ਮੇਰਾ ਤੇ ਉਹਨੇ ਭੁਲਾ ਲਿਆ ਵਾ।
ਨਹੀਂ ਉਹਨਾਂ ਦਾ ਫਰਜ਼ ਨਹੀਂ ਬਣਦਾ, ਮੈਨੂੰ ਤਾਂ ਸ਼ਰਮ ਆਉਂਦੀ ਇੱਥੇ, ਲੋਕ ਮੈਨੂੰ ਪੁੱਛਦੇ ਆ ਘਰ ਦੀ ਕਿੱਥੇ ਗਈ ਆ, ਆਂਢ ਗੁਆਂਢ ਸਾਰੇ ਪੁੱਛਦੇ ਆ, ਮੈਂ ਪੇਕੇ ਗਈ ਆ, ਕੀ ਦਵਾਂ ਜਵਾਬ ਉਹਨਾਂ ਨੂੰ?
ਪੁੱਛਦੇ ਤੇ ਮੈਨੂੰ ਵੀ ਆ, ਤੇ ਕੀ ਕਰਾਂ ਹੁਣ, ਪਰਦੇ ਕਿੰਨੇ ਕ ਪਾਵਾਂ? ਮੈਂ ਤੇ ਡਰਦੀ ਬਾਹਰ ਵੀ ਨਹੀਂ ਨਿਕਲਦੀ ਹੁਣ, ਇੱਥੇ ਬਸ ਆਪਣਾ ਕੰਮ ਧੰਦਾ ਕਰਕੇ ਤੇ ਬੈਠੀ ਰਹਿੰਦੀ ਆ।
ਬੁੱਢੇ ਬਾਰੇ ਜਾ ਕੇ ਉੱਥੇ ਬਹਿ ਗਈ। ਮੈਂ ਵੀ ਸਵੇਰ ਦਾ ਮੋਟਰ ਤੇ ਬੈਠਾ, ਉਹ ਦੋ ਤਿੰਨ ਜਾਣੇ ਭਾਬੀ ਨੀ ਦੀਦੀ, ਭਾਬੀ ਨੀ ਦੀਦੀ, ਮੈਂ ਪਤਾ ਨਹੀਂ ਭਾਬੀ ਗਈ ਯਾਰ ਪੇਕੇ ਗਈ, ਕੰਮ ਜ਼ਰੂਰੀ ਉੱਥੇ ਕੋਈ।
ਤੇ ਉਹਦੇ ਮੁੰਡਾ ਸਾਡਾ ਤੇ ਇੰਨਾ ਲੱਲੂ ਆ ਵੀ ਦੱਸ ਤੂੰ ਹੀ ਆ ਜਾ, ਘਰ ਦੇ ਕੰਮ ਇੰਨੇ।
ਮੰਮੀ ਗੱਲ ਸੁਣ ਮੇਰੀ, ਮੇਰਾ ਤਾਂ ਜੀ ਨਹੀਂ ਕਰਦਾ, ਤੂੰ ਆਪ ਜਾ ਤੇ ਲੈ ਆ ਉਹਨਾਂ ਨੂੰ ਜੇ ਆਉਂਦੇ ਤੇ।
ਉਹਨਾਂ ਦਾ ਤੇ ਨਾਂ ਨਾ ਨਾ ਲੈ, ਉਹ ਰਵੇ ਸਾਲ, ਉਹ ਰਵੇ ਛੇ ਮਹੀਨੇ। ਮੇਰੀ ਗੱਲ ਸੁਣ, ਮੁੰਡੇ ਨੂੰ ਚੁੱਪ ਕਰਕੇ ਤੇ ਲੈ ਆ। ਉਹਨਾਂ ਦਾ ਨਾ ਭਰਾ ਦਾ ਵੀ ਹੁਣ ਜਿਹੜਾ ਦਿਮਾਗ ਸਹੀ ਨਹੀਂ ਆ, ਸਾਡੇ ਇੱਥੇ ਲਵੇਰਾ ਖਰਾਬ ਹੋਣ ਡਿਆ, ਕਿੰਨੇ ਕੰਮ ਸਾਡੇ ਵਿਗੜੇ ਆ।
ਮੰਮੀ ਤੁਸੀਂ ਜਾਓ ਤੇ ਲੈ ਆਓ ਮੁੰਡੇ ਨੂੰ।
ਮੇਰੀ ਜੋਬਨ ਗੱਲ ਸੁਣ, ਸਮਝੀ ਦਾ ਹੁੰਦਾ ਇਹ ਗੱਲ ਨੂੰ। ਮੈਂ ਗਈ ਨਾ ਵੱਧ ਘੱਟ ਗੱਲ ਮੂੰਹੋਂ ਨਿਕਲੂਗੀ ਮੇਰੇ ਤੇ ਤੈਨੂੰ ਪਤਾ ਅੱਗੇ ਮੈਂ ਗਈ ਸੀ ਮੈਨੂੰ ਖਾਲੀ ਮੋੜਿਆ ਸੀ ਉਹਨਾਂ।
ਉਹ ਤਾਂ ਗੱਲ ਹੈ। ਤੇ ਮੈਂ ਵੀ ਇਦਾਂ ਹੀ ਖਾਲੀ ਹੱਥ ਆਇਆ ਸੀ।
ਚੱਲ ਕੋਈ ਨੀ, ਤੂੰ ਮੁੰਡੇ ਨੂੰ ਲਿਆ ਤੇ ਭਰਾ ਉਹਦੇ ਨਾਲ ਦੋ ਚਾਰ ਗੱਲਾਂ ਕਰ ਆਈ ਚੰਗਾ।
ਹਾਂ ਤਾਂ ਸ਼ਰਮ ਆਉਂਦੀ, ਉਹਨਾਂ ਦੇ ਆਂਢੇ ਗੁਆਂਢੀ ਵੀ ਕੀ ਕਹਿੰਦੇ ਹੋਣਗੇ ਵੀ ਆਉਂਦਾ ਲੈਣ ਜਾਂਦਾ ਤੇ ਕੁੜੀ ਇੱਥੇ ਬੈਠੀ ਆ, ਵੀ ਕੁੜੀ ਇੱਥੇ ਬੈਠੀ ਆ, ਉਹ ਤੁਰਦੀ ਨੀ ਨਾਲ।
ਨਹੀਂ ਉਹ ਜਿੱਦਾਂ ਦੇ ਉਹ ਉਦਾਂ ਦੇ ਆਂਢ ਗੁਆਂਢ ਹੋਣੇ ਆ। ਤੇ ਤੂੰ ਮੇਰੇ ਗੱਲ ਸੁਣ, ਤੂੰ ਨਾ ਲੈ ਆ ਜਾ ਕੇ ਮੁੰਡੇ ਨੂੰ ਕਹਿ ਵੀ ਤੂੰ ਆ ਜਾ ਭਰਾ, ਕੰਮ ਤੇ ਸਾਡੇ ਕਿੰਨੇ ਵਿਗੜ ਗਏ ਆ ਤੇ ਕੀ ਕਰੀਏ ਹੁਣ।
ਚੰਗਾ ਭਲਾ ਮਾੜਾ ਮੋਟਾ ਕੰਮ ਕਰਾਉਂਦਾ, ਮੈਨੂੰ ਪਤਾ ਕਿੱਦਾਂ ਝੋਨੇ ਸਾਂਭਣ ਡਿਆ। ਸਵੇਰ ਦਾ ਨਿਕਲਿਆ ਤੇ ਹੁਣ ਆਇਆ ਆ, ਚਾਹ ਹੁਣ ਘੁੱਟ ਮਿਲੀ ਆ।
ਚੱਲ ਕੋਈ ਗੱਲ ਨਹੀਂ, ਇੰਨਾ ਨਾ ਹੁਣ ਕਲਪਨਾ ਤੂੰ ਤੇ ਜਾ ਆਣ ਕੇ ਫਿਰ ਕੰਮ ਧੰਦੇ ਕਰ ਲਈ ਪਹਿਲਾਂ ਲੈ ਆ।
ਮੈਂ ਤੈਨੂੰ ਪਤਾ ਡਿੱਕਣ ਡਿਆ ਵੀ ਚਾਹ ਲੈ ਕੇ ਆਊਗੀ, ਚਾਹ ਲੈ ਕੇ ਆਊ, ਤੂੰ ਇੱਥੇ ਸਫਾਈਆਂ ਨੂੰ ਲੱਗੀ ਆ।
ਹੁਣ ਜਾਏਗਾ ਕਿ ਨਹੀਂ ਜਾਏਗਾ? ਤੇ ਸਫਾਈਆਂ ਨਾ ਕਰਾਂ ਫਿਰ ਗੰਦ ਪਿਆ ਰਹਿੰਦਾ।
ਚੱਲ ਜਾਨਾ ਮੈਂ ਪਾ ਕੇ ਬੂਟ ਬਾਟ ਦੇ ਦਿੰਦਾ, ਕੋਈ ਗੱਲ ਨਹੀਂ, ਕੁਛ ਨਹੀਂ ਹਾਲ ਮਨਾ।
ਕੀ ਗੱਲ, ਬੜਾ ਚੁੱਪਚਾਪ ਬੈਠਾ ਵਾਂ?
ਉਹ ਮਾਤਾ ਚੁੱਪ ਚੁੱਪ ਕੀ ਬਹਿਣਾ ਵਾ, ਉਹ ਨਵੀਂ ਇੱਕ ਟੈਨਸ਼ਨ ਜੀ ਪੈ ਗਈ ਆ।
ਕਾਹਦੀਆਂ ਤੈਨੂੰ ਟੈਨਸ਼ਨਾਂ ਪੈ ਗਈਆਂ ਵਾਂ?
ਉਹ ਇਹ ਕੁੜੀ ਨੇ ਵਾਲੀਆਂ ਮੰਗ ਹੀ ਲਈਆਂ ਸੀ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਗੋਪੀ ਦਾ ਫੋਨ ਆ ਗਿਆ ਵਾ ਤੇ ਉਹ ਵੀ ਆਉਣ ਡਿਆ ਵਾ, ਚਲੋ ਅੱਧੇ ਅੱਧੇ ਪੈਸੇ ਪਾ ਕੇ ਤੇ ਉਹਨੂੰ ਵਾਲੀਆਂ ਬਣਾ ਦਾਂਗੇ। ਪਰ ਉਹਦੇ ਹੱਥ ਹੀ ਖੜੇ ਕਰ ਗਿਆ, ਉਹਦੇ ਸਿੱਧਾ ਹੀ ਜਵਾਬ ਦੇ ਗਿਆ ਮੈਨੂੰ।
ਕਿਉਂ, ਕੀ ਗੱਲ, ਕੁਛ ਲਿਆ ਨੀ ਉਹ?
ਉੱਥੇ ਮਾਤਾ ਉਹ ਜਾਣਦਾ ਵਾ ਹੁਣ ਲਿਆਇਆ ਨਹੀਂ ਲਿਆਇਆ। ਉਹ ਕਹਿੰਦਾ ਦੁਕਾਨ ਪਲਸਤਰ ਕਰੀਏ, ਵਿੱਚ ਹੋਰ ਸਮਾਨ ਸਮੂਨ ਸੁੱਟੀਏ ਦੁਕਾਨ 'ਚ। ਤੇ ਮੈਂ ਆਖਿਆ ਚਲੋ ਉਹ 'ਚੋਂ ਥੋੜ੍ਹਾ ਬਹੁਤਾ ਕੁੜੀ ਨੂੰ ਵੀ ਦੇ ਦਾਂਗੇ ਤੇ ਕੀ ਬਣੂਗਾ, ਪਰ ਨਹੀਂ, ਉਹ ਮਨਾ ਹੀ ਕਰ ਗਿਆ।
ਕੀ ਮੇਰੀ ਧੀ ਦੀਆਂ ਵਾਲੀਆਂ ਟੱਲ ਤੇ ਨਾ ਚੜਾਤੀਆਂ ਵਾ, ਇੱਕ ਦੋ ਇੰਨੀਆਂ ਵਾਲੀਆਂ ਬਣਾਉਣੀਆਂ ਤੇ ਕਿੱਥੇ ਇਹਨਾਂ ਗੱਲਾਂ ਪਚਾਈਆਂ ਵਾ। ਪਿਆਲੀਆਂ ਪਾ ਪਾ ਵਾਲੀਆਂ ਬਣਾ ਕੇ ਦਿੰਦੇ ਆ। ਇਸ ਗੱਲੋਂ ਨਾ ਹੀ ਦਓ, ਕੀ ਹੋ ਜਾਊਗਾ? ਘਰੋਂ ਕੱਢ ਦੇਣ ਲੱਗੇ ਆ ਉਹ। ਅਜੇ ਤੇ ਮੇਰੀ ਕੱਲੀ ਕੱਲੀ ਧੀ ਆ, ਜੇ ਦੋ ਹੋਰ ਹੁੰਦੀਆਂ ਤਾਂ ਉਹਨੇ ਮਿਲਣਾ ਹੀ ਨਹੀਂ ਸੀ। ਅਜੇ ਤੇ ਮੈਂ ਜੀਦੀ ਜਾਗਦੀ ਆ, ਮੇਰੇ ਹੁੰਦੇ ਆ ਕੁਛ ਹੋਣ ਡਿਆ ਪਿਆ। ਤੁਹਾਂ ਉਹਨਾਂ ਨੂੰ ਕਿੱਥੋਂ ਮਿਲਣਾ ਉਹਨੂੰ ਕੁੜੀ ਨੂੰ? ਤੁਹਾਂ ਵਾਲੀਆਂ ਤੋਂ ਪਟੱਟ ਪਾਏ ਐਡੇ ਐਡੇ ਵੱਡੇ। ਵੀਰ ਤੇ ਭੈਣਾਂ ਦੇ ਉੱਤੋਂ ਦੀ ਜਾਨਾਂ ਵਾਰਦੇ ਆ। ਉਹਨੂੰ ਵੀ ਪੁੱਛਦੀ ਜਾ ਕੇ ਜਿਹੜਾ ਆਇਆ ਬਾਹਰੋਂ ਨੌਕਰੀ ਕਰਕੇ। ਕੀ ਗੱਲ ਵੇ ਤੈਨੂੰ? ਜੇ ਕੁੜੀ ਨੇ ਵਾਲੀਆਂ ਮੰਗ ਹੀ ਲਈਆਂ, ਤੂੰ ਆ ਮੇਰੇ ਹੱਥ ਖੜੇ ਹੋ ਗਏ ਕਿਉਂ? ਕਿਹੜੀ ਗੱਲੋਂ ਹੱਥ ਖੜੇ ਹੋ ਗਏ? ਤੂੰ ਕ- ਕਮਾ ਕੇ ਨਹੀਂ ਲਿਆ? ਆਉਂਦਾ ਤੇ ਬੈਗ ਅੰਦਰ ਲੈ ਕੇ ਵੜ ਗਿਆ ਵਾ, ਉਹਦੇ ਮਗਰ ਲੱਗ ਗਿਆ ਤੂੰ। ਪਹਿਲਾਂ ਤੂੰ ਹੋਰ ਸਾ, ਹੁਣ ਤੂੰ ਹੋਰ ਹੋ ਗਿਆ ਵਾ।
ਉਹ ਮਾਤਾ ਬਹਿ ਜਾ ਇੱਥੇ, ਐਵੇਂ ਗਰਮ ਨਾ ਹੋਈ ਜਾ।
ਗਰਮ ਤੇ ਹੋਣਾ ਹੀ ਆ ਮੈਂ, ਹੋਰ ਮੈਂ ਤੁਹਾਨੂੰ ਖੰਡ ਦੀ ਪੀੜੀ।
ਬੀਜੀ ਤਿੰਨ ਦੇ ਦੇ ਕੇ ਤੋਰੀ ਸੀ ਜਦੋਂ ਵਿਆਹ ਕੀਤਾ ਸੀ, ਸਾਰੇ ਦਿਨ ਤਿਉਹਾਰ ਵੀ ਦਿੱਤੇ ਆ, ਭੁਗਤੇ ਆ। ਹੁਣ ਚੰਗੇ ਭਲੇ ਘਰ ਮਤਲਬ ਦਿੱਤੀ ਆ, ਸਾਰੇ ਉੱਥੇ ਆਪਣੇ ਘਰੇ ਬਣਾਵੇ। ਹੁਣ ਇੱਥੇ ਆ ਤੁਸੀਂ ਫਾਲਤੂ ਦੇ ਖਰਚੇ ਡੇ ਜੇ ਪਾਉਣ।
ਦੇਖੋ ਬੀਜੀ, ਮੈਂ ਇਹ ਨਹੀਂ ਆਨਾ ਵੀ ਮੇਰੇ ਕੋਲ ਪੈਸੇ ਹੈ ਨਹੀਂਗੇ, ਮੈਂ ਨਾ ਵੀ ਆਪਣੀ ਦੁਕਾਨ ਪਲਸਤਰ ਕਰਾਈਏ, ਸਮਾਨ ਸਮੂਨ ਉਹਦੇ ਵਿੱਚ ਪਾਈਏ, ਆਪਣੇ ਘਰ ਦਾ ਕੰਮ ਕਰੀਏ।
ਉਹ ਬੀਜੀ ਕਾਹਨੂੰ ਮੱਥਾ ਮਾਰਨ ਡੇ ਜੇ ਇੰਨਾ, ਮੁੜ ਕੇ ਬਿਮਾਰ ਹੋ ਗਏ। ਮੈਨੂੰ ਨਹੀਂ ਚਾਹੀਦੀਆਂ ਵਾਲੀਆਂ ਵੂਲੀਆਂ ਜਿਹੜੀਆਂ ਮੈਂ ਇੰਨਾ ਕਪੱਤ ਕਰਕੇ ਖੜਨੀਆਂ ਵਾ। ਇਹਨਾਂ ਨੂੰ ਤੇ ਮਾਸਾ ਅਕਲ ਹੈ ਨਹੀਂ ਆ, ਠੀਕ ਆ? ਤੇ ਤੁਸੀਂ ਕਾਹਨੂੰ ਡੇ ਜੇ ਇਹਨਾਂ ਨਾਲ ਸਿਰ ਖਪਾਉਣ? ਜਾ ਕੇ ਤੇ ਬਾਹਰ ਬਹੋ।
ਭੈਣ, ਸੋਨਾ ਕਿੰਨਾ ਮਹਿੰਗਾ ਵਾ, ਸੱਤਰ ਅੱਸੀ ਹਜ਼ਾਰ ਨੂੰ ਸੋਨਾ ਵਾ, ਤੇ ਸਾਡੇ ਕੋਲ ਐਡੇ ਐਡੇ ਵੱਡੀਆਂ ਮਸਾਲਾ ਨਹੀਂ ਵੱਜਦੀਆਂ। ਕੋਈ ਮੁੰਡੇ ਦਾ ਵਿਆਹ ਕਰੇਂਗੇ, ਦਿਨ ਤਿਉਹਾਰ ਹੋਊਗਾ, ਫੇਰ ਤੈਨੂੰ ਦੇ ਦਾਂਗੇ।
ਉਹ ਪਤਾ ਮੈਨੂੰ, ਜੇ ਹੁਣ ਨਹੀਂ ਤੁਸੀਂ ਦੇਣ ਡੇ ਤੇ ਮੁੰਡੇ ਦੇ ਵਿਆਹ ਤੇ ਤਾਂ ਤੁਸੀਂ ਬੜਾ ਗੱਜ ਵੱਜ ਕੇ ਆਉਣਾ ਵਾ, ਉਦੋਂ ਵੀ ਇਹੀ ਜਲੂਸ ਕੱਢਣਾ ਵਾ, ਉਦੋਂ ਵੀ ਕੰਜਰ ਕੜੀ ਇਹੋ ਘੋਲਣੀ ਆ ਜਿਹੜੀ ਹੁਣ ਪੰਜਾਹ ਹਜ਼ਾਰ ਦੀਆਂ ਵਾਲੀਆਂ ਬਦਲੇ ਘੋਲੀ ਆ ਤੁਸੀਂ। ਮੇਰਾ ਤੇ ਜਲੂਸ ਕਢਾਓਗੇ ਨਾ, ਮੇਰੀ ਸੱਸ ਮੈਨੂੰ ਲੈਣ ਆ ਜੇ ਤੇ ਮੈਂ ਕਿਹੜੇ ਮੂੰਹ ਨਾਲ ਜਾਣਾ ਵਾ? ਕਹਿਣਾ ਲੱਲੀਆਂ ਵਾਲੀਆਂ ਇੰਨੀਆਂ ਤੋਂ ਐਡੀਆਂ ਕਰਾਉਣ ਨੂੰ ਦਿੱਤੀਆਂ ਸੀ, ਬੇਇੱਜ਼ਤੀ ਮੇਰੀ ਵਾਧੂ ਦੀ ਹੋਣੀ ਸਰੀਕੇ 'ਚ, ਹੱਦ ਹੀ ਕਰਕੇ ਰੱਖਤੀ ਤੁਸੀਂ ਤੇ।
ਤੇ ਭੈਣ, ਤੂੰ ਝੂਠ ਕਿਉਂ ਬੋਲਿਆ ਆਪਣੇ ਸਹੁਰੇ?
ਤੇ ਫਿਰ ਮੂੰਹੋਂ ਨਿਕਲ ਗਈ, ਜਦੋਂ ਮੂੰਹੋਂ ਨਿਕਲ ਗਈ ਤੁਸੀਂ ਲੁੱਟੇ ਜੇ। ਕਿੱਲਾ ਤੇ ਕਿੱਲਾ ਤੁਹਾਨੂੰ ਦੋ ਦੋ ਕਿੱਲੇ ਆਉਣ ਡਏ ਆ, ਬਾਹਰੋਂ ਕਮਾਈ ਤੂੰ ਕਰਕੇ ਲਿਆਇਆ ਵਾ, ਹੁਣੇ ਤੂੰ ਪਾਉਣਾ ਝੋਲਾ ਤੇ ਚੱਲ ਆਪਣੀ ਨਾਲ ਦੀ ਨੂੰ ਲੈ ਕੇ ਤੇ ਸਹੁਰੇ ਨਿਕਲ ਜਾਣਾ ਵਾ। ਉੱਥੇ ਖਰਚੇ ਕਰ ਨੂੰ ਤੁਹਾਡੇ ਕੋਲ ਰਕਮਾਂ ਹੈਗੀਆਂ ਵਾ। ਤੇ ਉਹ ਜਿਹੜੀ ਆ ਸ਼ਹਿਰ ਤੁਰੀ ਰਹਿੰਦੀ ਮਾਸੀ ਕੋ ਤੁਰੀ, ਉਦੋਂ ਵੀ ਤੇ ਪੈਸਾ ਨਾ ਜਾਇਆ ਜਾਂਦਾ ਵੀਰਾ, ਇਦਾਂ ਨਹੀਂ ਜਾਇਆ ਜਾਂਦਾ। ਤੂੰ ਦੇਣੀਆਂ ਵਾਲੀਆਂ ਨਾ ਦੇ, ਨਵਾਂ ਨਰੋਆ ਰਵੇ ਮੇਰਾ ਵੱਡਾ ਭਰਾ ਕਰਨ ਵਾਲਾ ਰੀਝਾਂ ਪੂਰੀਆਂ, ਠੀਕ ਆ? ਭਾਵੇਂ ਉਹ ਜਿੱਦਾਂ ਦਾ ਮਰਜ਼ੀ ਆ ਨਾ, ਉਹਨੇ ਕਹਿ ਤਾ ਵੀ ਕੋਈ ਨਹੀਂ ਤੈਨੂੰ ਮੈਂ ਵਾਲੀਆਂ ਬਣਾ ਦੂੰਗਾ।
ਵੇਖ ਭੈਣ, ਜੇ ਵਿਆਹ ਕੋ ਇੱਥੇ ਤੂੰ ਉਹਨਾਂ ਦੇ ਖਰਚੇ ਇੱਥੇ ਹੀ ਹੋਣੇ ਆ, ਕੰਮ ਇੱਥੇ ਕਰਨੇ ਆ, ਤੇ ਚਾਅ ਪਿਛਲਿਆਂ ਨੇ ਨਹੀਂ ਪੂਰੇ ਕਰਨੇ।
ਅੱਛਾ, ਇਹ ਗੱਲ ਹੁਣ ਤੁਸੀਂ ਮੈਨੂੰ ਲਾਈ ਆ। ਆ ਮਾਤਾ ਸੁਣ ਲਾ, ਜੇ ਤੂੰ ਸ਼ੁਰੂ ਤੋਂ ਇਹਨਾਂ ਨੂੰ ਡਾਟਿਆ ਹੁੰਦਾ ਨਾ, ਖਿੱਚ ਕੇ ਰੱਖਿਆ ਹੁੰਦਾ, ਤੇ ਅੱਜ ਆਹ ਨੌਬਤ ਨਹੀਂ ਸੀ ਆਉਣੀ।
ਸੁਣ ਲਿਆ ਮੈਂ। ਤੂੰ ਕਿਉਂ ਬੋਲਦੀ ਆ, ਕਿਉਂ ਖਪਦੀ ਆ? ਵਾਲੀਆਂ ਬਣਾ ਕੇ ਤੇਰੇ ਕੰਨਾਂ 'ਚ ਪਾ ਕੇ ਤੋਰੂੰਗੀ।
ਚੱਲ ਵੇਖ ਲੈਨੀ ਆ, ਉਹ ਵੀ ਦਿਨ ਚੜ ਜੂਗਾ। ਮੈਨੂੰ ਤੇ ਉਹਨਾਂ ਨੇ ਮਗਰ ਆ ਜਾਣਾ ਲੈਣ, ਮੁੰਡਾ ਮੇਰਾ ਤੇ ਉਹ ਇੱਥੇ ਵਿਚਾਰਾ ਬੈਠਾ ਵਾ, ਅਗਲਿਆਂ ਨੇ ਤੇ ਫਿਰ ਆਉਣਾ ਹੀ ਆ ਲੈਣ।
ਕੋਈ ਨੀ, ਕਤਾਰੇ ਨਹੀਂ ਬੈਠੀ ਪੇਕਿਆਂ ਦੇ ਘਰ ਹੀ ਆ, ਫਿਰ ਕੀ ਆ, ਮਾਂ ਤੇਰੀ ਜੀਂਦੀ ਆ।
ਹਾਂ, ਜੇ ਸ਼ੁਰੂ ਤੋਂ ਇਹਨਾਂ ਨੂੰ ਵੱਜ ਕੇ ਰੱਖਿਆ ਹੁੰਦਾ ਤੇ ਆਹ ਨੌਬਤ ਆਉਣੀ ਨਹੀਂ ਸੀ।
ਇਹ ਬਗਾਨਿਆਂ ਨੇ ਬਗਾਨੀਆਂ ਨੇ ਮਾੜੇ ਕੀਤੇ ਪੁੱਤ ਪੁੱਤ ਤੇ ਮੇਰਾ ਪੁੱਤ ਪੁੱਤ ਤੇ ਮੇਰਾ ਸੋਨਾ ਹੀ।
ਅੱਜ ਮੈਂ ਬਗਾਨੀ ਹੋ ਗਈ ਆ, ਜਿਹੜੀਆਂ ਬਗਾਨੀਆਂ ਉਹਨਾਂ ਨੇ ਆਣ ਕੇ ਚੌਧਰ ਕੀਤੀ ਤੇ ਪੂਰੀ।
ਕੀ ਗੱਲ ਹੋਈ ਗੋਪੀ?
ਵੇਖ ਲਓ ਭਾਬੀ, ਉਹੋ ਹੀ ਗੱਲਾਂ ਫੇਰ ਵਾਲੀਆਂ ਤੋਂ। ਦੱਸ ਹੁਣ ਕਮਾ ਕੇ ਲਿਆਏ ਤੇ ਅਸੀਂ ਆਪਣਾ ਘਰ ਦਾ ਨਹੀਂ ਕੁਛ ਕਰਨਾ, ਹੁਣ ਫਾਲਤੂ ਦੇ ਖਰਚੇ ਕਰੀ ਜਾਈਏ ਅਸੀਂ? ਦੱਸੋ ਤੁਸੀਂ ਭਾਬੀ।
ਅਸੀਂ ਤੇ ਸਮਝਾ ਸਮਝਾ ਹਾਰ ਹੋ ਗਏ ਆ। ਗਲਤੀ ਤੇ ਮੰਮੀ ਦੀ ਆ, ਮੰਮੀ ਨੂੰ ਸਮਝਾਉਣਾ ਚਾਹੀਦਾ।
ਤੇ ਹੋਰ ਮੈਂ ਬੀਜੀ ਨੂੰ ਡਿਆ ਸਮਝਾਉਣ ਵੀ ਬੀਜੀ ਆਪਾਂ ਫਾਲਤੂ ਦੇ ਖਰਚੇ ਨਾ ਕਰੀਏ। ਚਲੋ
ਵੇਖ ਹੀ ਲਿਆ ਤੁਸੀਂ, ਕਿਸੇ ਦੀ ਗੱਲ ਕੋਈ ਸੁਣੂਗਾ ਤੇ ਤਾਂ ਹੀ ਸਿਰ ਦੀਆਂ ਠੀਕਰੀਆਂ ਭੰਨਣ ਦਾ ਕੋਈ ਫਾਇਦਾ ਵਾ?
ਇਹ ਤੇ ਸੁਣਦਾ ਹੀ ਕੋਈ ਨਹੀਂ।
ਹੱਦ ਹੀ ਹੋਈ ਓਦਾਂ। ਮੇਰੀ ਗੱਲ ਸੁਣੋ, ਮੈਂ ਤੇ ਜ਼ਿਆਦਾ ਹੀ ਪਰੇਸ਼ਾਨ ਆ। ਦਵਿੰਦਰ ਦੀਆਂ ਨੇ ਵਾਲੀਆਂ ਨੇ ਘਰ ਦਾ ਮਾਹੌਲ ਹੀ ਖਰਾਬ ਕੀਤਾ।
ਉਹ ਘਰ ਆ, ਇਹ ਘਰ ਦੀ ਮੈਂ ਰਾਣੀ ਹੁੰਦੀ ਹਾਂ ਤੇ ਅੱਜ ਅੱਜ ਮੈਂ ਕੁੱਤੇ ਖਾਣੀ ਕਰਾਉਣ ਡਈ ਆ। ਵੇ ਅੰਤਰਿਆ ਥੱਲੇ ਆ ਜਾ, ਆ ਜਾ, ਕਿਤੇ ਹੋਰ ਨਾ ਨਵਾਂ ਜੱਬ ਪਾ ਲਈ।
ਥੱਲੇ ਉਹ ਨਾ ਸੱਟ ਲਵਾ ਕੇ ਬਹਿ ਗਈ।
ਇੱਥੇ ਤੇ ਅੱਗੇ ਨੀ ਸਿਆਪੇ ਮੁੱਕਣ ਡੇ ਵੱਡੇ ਵੱਡੇ ਪਏ, ਇੱਥੇ
ਆਪਣੇ ਘਰ ਨਵਾਂ ਨਵਾ ਜਾ ਆਪਣੇ ਘਰ।
ਪਹਿਲਾਂ ਫੋਨ ਲਿਆ ਕੇ ਦਿਓ, ਫੋਨ ਲਿਆ ਕੇ ਦਿਓ ਪਹਿਲਾਂ, ਫੇਰ ਹੀ ਉਤਰਨਾ ਮੈਂ।
ਇੱਥੇ ਤੇ ਅੱਗੇ ਸਿਆਪੇ ਪਏ ਆ। ਆ ਦਿੰਨੇ ਫੋਨ, ਮੈਨੂੰ ਮਿਲ ਗਈਆਂ ਵਾਲੀਆਂ ਤੈਨੂੰ, ਤੂੰ ਲੱਲਾ ਫੋਨ ਅੰਦਰੋਂ।
ਮੈਂ ਨਹੀਂ ਉਤਰਨਾ, ਮੈਂ ਨਹੀਂ ਉਤਰਨਾ,
ਮੈਂ ਆਂਦੀ ਹਾਂ ਮੇਰੇ ਭਰਾ ਨੇ ਆਉਣਾ, ਮੇਰੇ ਨਾਲ ਸੌ ਚਾਮਲਾ ਕਰਨੇ।
ਮੈਂ ਛਾਲ ਮਾਰ ਦੇਣੀ ਓ। ਨਹੀਂ, ਮੈਂ ਛਾਲ ਮਾਰ ਦੇਣੀ ਓ,
ਥੱਲੇ ਆ।
ਇਹ ਪੁੱਤ ਇਹ ਪੁੱਤ ਮੈਨੂੰ ਗੇਮ ਖੇਡਣੀ ਪੈ ਪੈਰੀ ਇਹਨਾਂ ਦੇ ਥੱਲੇ ਮੈਂ
ਮੈਂ ਮਾਰ ਦੇਣੀ ਓ ਮੰਮੀ।
ਉਹਨੂੰ ਲਾ ਵੇਲ ਉਧਰ ਹਟਾ।
ਕੱਢਣੀ ਕੱਢਣੀ ਆ, ਮੇਰੇ ਵਿਗੜ ਗਈਆਂ ਬਹੁਤ ਜ਼ਿਆਦੀਆਂ।
ਹਾਏ ਬੱਤੀ ਨਾ ਨਾ ਲੱਗ ਜੇ ਅੰਤਰਾ।
ਵੇ ਥੱਲੇ ਉਤਰਿਆ ਉਤਰਿਆ ਕਿਉਂ ਜਾਣਾ?
ਵੇ ਸ਼ਨੀਚਰਾ, ਵੇ ਸ਼ਨੀਚਰਾ ਥੱਲੇ ਆ ਜਾ, ਥੱਲੇ ਆ ਜਾ, ਮੈਨੂੰ ਕਿਉਂ ਲਹੂ ਮੇਰਾ ਪੀਤਾ ਰਲ ਮਿਲ ਕੇ ਤੁਸੀਂ ਸਾਰੇ ਟੱਬਰ ਨੇ।
ਪਹਿਲਾਂ ਮੈਨੂੰ ਫੋਨ ਲਿਆ ਕੇ ਦਿਓ।
ਆ ਜਾ, ਮੇਰਾ ਤੇ ਅੱਗੇ ਹੀ ਅੰਤਰਾ ਦਿਮਾਗ ਸੱਚੀ ਫਟਣ ਤੇ ਆ ਗਿਆ ਸੁਣ ਕੇ ਗੱਲਾਂ ਇਹਨਾਂ ਦੀਆਂ।
ਮੈਂ ਮੈਂ ਤੈਨੂੰ ਦੱਸਦਾ ਨਾ, ਮੈਂ ਇਹ ਕੌੜਾ ਘੁੱਟ ਕਰਨਾ ਹੀ ਕਰਨਾ।
ਹਾਂ
ਮੈਂ ਪੈਰੀ ਲੈ ਲੈਣੀ ਆ ਇਹਨਾਂ ਨੂੰ, ਮੈਂ ਇੱਕ ਚੰਗੀ ਤਰ੍ਹਾਂ ਦੱਸਣੀ ਨਹੀਂ ਸੀ।
ਇਹ ਕੌੜੇ ਘੁੱਟ ਸ਼ੁਰੂ ਤੋਂ ਕੀਤੇ ਹੁੰਦੇ ਤੇ ਅੱਜ ਕਿਤੇ ਕੰਨ 'ਚ ਪਾਏ ਨਹੀਂ ਕੁਸਕਣੇ।
ਹਾਂ ਹਾਂ ਆਦਾ ਉਹ ਤਾਂ ਦੋ ਪਾਣੀ ਲੰਘ ਗਿਆ, ਦੋ ਪਾਣੀ ਸਾਨੂੰ ਤੇ ਕਦੇ ਬੇਕਦਰੀਆਂ ਕਰਤਾ ਕਦਰ ਵਾਲੀਆਂ ਨੂੰ।
ਆਉਂਦੀ ਨੇ ਪੜਤਾ ਆ ਜਿਹੜੀ ਆ, ਆ ਜਿਹੜੀ ਭੁੱਖੇ ਨੰਗੇ ਘਰ ਦੀ ਆ,
ਲੱਖ ਹੋਵਣ ਚਾਚੀਆਂ
ਆਹੋ,
ਆਉਂਦਿਆਂ ਪੜੌਤਾ ਪੜਾਉਣ ਡਈ।
ਤਾਈਆਂ, ਮਾਵਾਂ ਮਾਵਾਂ ਹੁੰਦੀਆਂ।
ਦੂਜੀ ਨੇ ਵੀ ਰਾਤ ਰਾਤ ਐ ਪੱਕਿਆਂ ਨੂੰ ਕਰਤਾ ਵੀ ਬਹੁਤ ਜ਼ਿਆਦਾ।
ਕੋਈ ਕੁਛ ਨਹੀਂ ਹਾਲ ਉਹਦਾ।
ਹਾਂ ਆਹੋ ਤੂੰ ਕਰੋਨੀ ਆ, ਸਭ ਕਾਹੇ ਵਾਲੀ ਆ, ਰੋਣਾ ਨਹੀਂ ਆ। ਹਾਂ ਇੱਕ ਗੱਲ ਆਖਾਂ,
ਬਸ
ਮੇਰੀ ਸੁਣ ਗੱਲ, ਘਰ ਚੋਂ ਵੀ ਹਿੱਸਾ ਲੈ, ਜ਼ਮੀਨ ਚੋਂ ਵੀ ਮੇਰਾ ਵੀ ਹਿੱਸਾ ਕੱਢ, ਜਾਂ ਤੇ ਕਰਾ ਲਾ ਆਪਣੇ ਨਾਂ ਤੇ ਜਾਂ ਕਰਾ ਦੇ ਮੇਰੇ ਨਾਂ। ਉਹ ਸਾਡੇ ਪੈਰ ਧੋ ਧੋ ਪੀਣਗੇ ਪੈਰ। ਇੱਥੇ ਮੇਰੀ ਚੌਧਰ ਵੀ ਆਪਣੀ ਤਾਂ ਹੀ ਚੱਲਣੀ ਮਾਵਾਂ ਧੀਆਂ ਦੀ।
ਸੋਚਦੀ ਮੈਂ ਤਾਂ ਸਾਨੂੰ ਇਹਨਾਂ ਕਰਦਾ ਬੇਕਦਰੀਆਂ,
ਨਾਨੇ ਮੇਰੇ ਨਾਲ ਨਾ,
ਮੈਂ ਮੈਂ ਨੀ ਕਦਰ ਵਾਲੀਆਂ ਹੈ, ਭੁੱਖੇ ਨੰਗੇ ਘਰਾਂ ਦੀਆਂ ਆਣ ਕੇ ਤੇ ਇੱਥੇ ਰਾਜ ਡਈਆਂ ਕਰਨ ਹੈ।
ਕਦਰ ਵਾਲੀਆਂ ਸੀ, ਕਦਰ ਵਾਲੀਆਂ ਸੀ ਤੇ ਕਦਰ ਵਾਲੀਆਂ ਇਹ ਬਣ ਗਈਆਂ। ਹਾਂ ਹਾਂ,
ਮੇਰੇ ਨਾਲ ਕਰਾ ਦੋ।
ਵੇਖ ਲੋ ਜਾ ਗੱਲ ਕਰਨ ਦਿਆ ਕਰ ਇੱਕ ਤੇ ਆ ਪਤਾ ਨੀ ਕਿਹੜੇ ਵੇਲੇ ਘਰੀ।
ਮੈਂ ਫੋਨ ਲੈਣਾ ਵਾ ਨਾਨੀ, ਮੈਂ ਫੋਨ ਲੈਣਾ ਵਾ।
ਚੱਲ ਲੈ ਜਾ ਕੇ ਚੁੱਪ ਕਰ, ਗੱਲ ਕਰ।
ਲੈ ਦਾਂਗੇ, ਨਹੀਂ ਲੈ ਕੇ ਦੋ ਮਹੀਨਾ ਹੋ ਗਿਆ ਇੱਥੇ ਆ ਕੇ ਬੈਠਾ, ਇਹੋ ਗੱਲ ਸੁਣੀ ਜਾਣਾ। ਸਿਆਪੇ ਤੁਹਾਡੇ ਕੰਢੇ ਪੱਠੇ ਪਾਉਂਦੇ ਤੁਹਾਡੇ,
ਤੈਨੂੰ ਕੌਣ ਆਂਦਾ ਸਿਆਪੇ ਕਰ? ਮੈਨੂੰ ਤੇ ਵਾਲੀਆਂ ਜੁੜੀਆਂ ਨੀ, ਤੂੰ ਪੱਠੇ ਪਾ ਪਾ ਤੇਰੇ ਰੰਗ ਕਾਲਾ ਕਰ ਲਾ।
ਪੱਠੇ ਮਾਮਿਆਂ ਦੇ ਪਾਉਣਾ, ਸਾਡੇ ਪਾਉਣਾ, ਉਹਨਾਂ ਕੋਲ ਮੰਗ ਜਾ ਕੇ।
ਆਹੋ
ਤੇਰੇ ਮੁੰਡੇ ਆ।
ਨਹੀਂ ਪੱਠੇ ਪਾਈ ਜਾਣਾ ਸ਼ਦਾਈਆਂ ਵਾਂਗੂ, ਸ਼ਦਾਈ ਬਣਿਆ। ਜਾ ਜਾ ਦਾਦੀ ਕੋ ਚੱਲ ਜਾ, ਅੰਤਰੇ ਤੈਨੂੰ ਦੁੱਧ ਦਾ ਗਲਾਸ ਦਿੰਦੀ ਆ ਰਾਤ ਨੂੰ।
ਫੋਨ ਲੈ ਕੇ ਜਾਣਾ ਮੈਂ।
ਆਪ ਕਿਤੇ ਆਪੋ ਆਪਣੇ ਕਮਰੇ 'ਚ ਦੁੱਧ ਦੇ ਗਲਾਸ ਲੈ ਲੈ ਵੜ ਜਾਂਦੀਆਂ।
ਹਾਂ, ਲੈ ਜਾਂਦੀਆਂ ਲੈ ਜਾਂਦੀਆਂ।
ਕਿਤੇ ਹੈਗੀ ਆ ਨਾ ਸ਼ਰਮ ਵੀ ਮੇਰੀ ਨਨਾਣ ਆ, ਮੇਰੀ ਸੱਸ ਮਾਂ ਵਾ, ਇਹਨਾਂ ਨੂੰ ਵੀ ਦਈਏ। ਇਹਨਾਂ ਤੇ ਸਾਡੀ ਇੰਨੀ ਬੇਕਦਰੀ ਕਰਦੀ, ਜਿਹੜਾ ਮੈਂ ਕੰਮ ਕੀਤਾ ਈ ਉਹ ਸੱਦ ਕੇ ਨਾ ਉਹਨੂੰ ਤੇ ਆਪਣੀ ਜ਼ਮੀਨ ਤੇ ਮੇਰੀ ਇਹਨਾਂ ਕੋ ਖਿੱਚ।
ਜੇ ਹਾਂ ਕੰਮ ਹੋ ਗਿਆ ਫੇਰ ਚੌਧਰਾਣੀ ਬਣੇਗੀ ਘਰ ਦੀ।
ਫੇਰ ਤੇ ਮੈਂ ਨੀ ਵੇਖੀ ਪੈਰ ਧੋ ਧੋ ਪੀਣੇ।
ਹਾਂ, ਮਗਰ ਮਗਰ ਫਿਰਨਗੀਆਂ ਤੇਰੇ ਅੱਗੇ ਅੱਗੇ।
ਦੂਜੀ ਨੇ ਕਹਿਣਾ ਇਹ ਦੀਦੀ ਮੇਰੇ ਵੱਲ ਆ ਜੇ, ਤੇ ਤੀਜੀ ਨੇ ਕਹਿਣਾ ਦੀਦੀ ਮੇਰੇ ਵੱਲ ਆ ਜੇ, ਤੇ ਤੇਰੇ ਵੀ ਤੇਰੀ ਵੀ ਕਦਰ।
ਹਾਂ,
ਤੁਹਾਡੇ ਹਿੱਸਿਆਂ ਹੁੱਸਿਆਂ ਦਾ ਨਹੀਂ ਪਤਾ, ਸਿੱਧੀ ਜਿਹੀ ਗੱਲ ਆ। ਮੈਨੂੰ ਲੈ ਕੇ ਦੋ ਫੋਨ, ਇਹਦੇ ਜਿਹੜੀ ਗੁੰਝਲ ਜੀਆਂ ਤੁਸੀਂ ਬਣਾਉਣਗੀਆਂ ਨੇ ਨਾ, ਮੈਂ ਸਾਰਿਆਂ ਨੂੰ ਦੱਸ ਦੇਣਾ, ਖਲਾਰੇ ਪਾ ਦੇਣੇ ਖਲਾਰੇ।
ਹਾਏ ਲੈ ਹੋਰ ਕਰ ਇਹਦੇ ਲਾਗੇ ਗੱਲਾਂ, ਇਹਦਾ ਨਖੱਟੂ ਅੰਤਰੇ ਨੌ ਵਾਲੀ ਬੱਸੇ ਚੜ ਜਾ ਤੇ ਚਲ ਜਾ ਦਾਦੀ ਕੋ
ਇਹ ਚਪੇੜ ਮਾਰਾਂ ਮੂੰਹ ਦੇ ਉੱਤੇ ਤੇਰੇ ਤੇ।
ਨਾ ਯਾਰ ਜਾ, ਫੋਨ ਲੈ ਕੇ ਜਾਊਂਗਾ।
ਜਾ। ਇਹਨਾਂ ਵਾਇਆ ਜੋਗਾ ਜਿੱਦਾਂ ਦੇ ਚੱਟ
ਬੁਲਾਉਣਾ ਦੱਸਦਾ ਮਾਮੇ ਨੂੰ। ਮਾਮੇ ਦੱਸਾਂ ਦੱਸਾਂ ਦੱਸਾਂ
ਇੱਕੋ ਚੱਟੀ ਦੇ ਚੱਟੇ ਵੱਟੇ ਤੁਸੀਂ, ਉੱਥੇ ਹੀ ਚੰਗਾ ਲੱਗਦਾ ਤੂੰ। ਦੱਸ ਦੇ ਨਹੀਂ ਨਹੀਂ ਦੱਸੀ ਨਾ, ਲੈ ਦਾਂਗੇ, ਮੈਨੂੰ ਤੇ ਵਾਲੀਆਂ ਮਿਲ ਲੈਣ ਦੇ। ਮਾਮਾ ਵਾਂਦਾ ਵਾ ਵੀ ਮੈਂ ਆਪਣੀ ਭੈਣ ਨੂੰ ਵਾਲੀਆਂ ਬਣਾ ਦੂੰ। ਆ ਜਿਹੜਾ ਗੋਪੀ ਮਾਮਾ ਬਾਹਰੋਂ ਆਇਆ ਵਾ, ਉਹਨੇ ਤੇ ਆਣ ਕੇ ਖੋਤਾ ਹੀ ਖੂਹ ਚ ਪਾਤਾ।
ਉਹ ਸੋਨੀ ਨੇ ਮੇਰੇ ਕੋ
ਮੇਰੇ ਕੋਲ ਕੋ ਹੈ ਹੀ ਨਹੀਂ ਆ।
ਨਹੀਂ, ਗੋਪੀ ਦਾ ਵਾ, ਗੋਪੀ ਤੇ ਮੇਰਾ ਭੋਲਾ ਸੀ ਨੀ, ਉਹ ਜਿਹੜੀ
ਮੇਰੇ ਕੋ ਬੈਗ ਵੀ ਖੋਲਿਆ ਮਾਮੇ ਨੇ,
ਤੇਜ਼ ਵਾ ਜਨਾਨੀ, ਉਹਨੇ ਕੀਤਾ ਵਾ, ਤੇਜ਼ ਕੀਤਾ ਸੀ।
ਅੱਛਾ, ਗੋਪੀ ਤੇਰਾ ਬੜਾ ਭੋਲਾ, ਜੇ ਭੈਣ ਦਾ ਹੇਜੜਾ ਹੁੰਦਾ ਤੇ ਕਹਿੰਦਾ ਕੋਈ ਗੱਲ ਨੀ ਭੈਣ, ਵੀਹ ਮੈਂ ਪਾਉਣਾ ਵਾ ਤੇ ਵੀਹ ਵੀਰ ਜੀ ਪਾਉਂਦੇ ਆ ਤੇ ਚੱਲ ਅਸੀਂ ਵਾਲੀਆਂ ਬਣਾ ਦਿੰਨੇ ਆ।
ਗੁਰ ਦਾ ਫੋਨ ਨਾਲੇ
ਹਾਂ,
ਜਿਹਨੇ ਆਉਂਦੀ ਨੇ ਐ ਕਰਦੇ ਉਹ ਦੇ ਦਿੰਦੀ ਆ।
ਕਿਤੇ ਕਿਤੇ ਟੈਚੀ ਜਿਹੜਾ ਲਿਆਂਦਾ ਵਾ ਰਾਤੋਂ ਰਾਤ ਖਾਲੀ ਕਰਕੇ ਉਹਨੂੰ ਤੇ ਇਹਨੂੰ ਬਾਹਰ ਰੱਖਤਾ, ਨਾ ਕਿਤੇ ਵਿਚਾਰੇ ਨੂੰ ਕੋਈ ਚੀਜ਼ ਦਿੱਤੀ, ਕੀ ਲਿਆਇਆ ਕੀ ਨਹੀਂ, ਹੜੂ ਹੱਪ ਕਰਕੇ ਅੰਦਰ ਸੁੱਟ ਲਿਆ, ਪਤਾ ਨੀ ਕਿੱਥੇ ਰੱਖ ਲਿਆ।
ਖੋਲਿਆ ਮੇਰੇ ਕੋ ਖੋਲਿਆ।
ਉਹ
ਮੈਨੂੰ ਆਂਦੀ
ਖੜੂਗੀ ਪੇਕੇ, ਅਸੀਂ ਕੌਣ ਆ?
ਜਨਾਨੀ ਤੇਜ਼ ਤਨੇ ਤੇਜ਼ ਵਾ ਜਨਾਨੀ, ਤੇਜ਼ ਵਾ।
ਆਹੋ, ਇਸੇ ਘਰ ਦੀਆਂ ਧੀਆਂ ਈ ਓ ਤੇ ਬੇਕਦਰੀ ਡਈਆਂ ਕਰਨ। ਹੁਣ ਇੱਥੇ ਰਾਜ ਕਰੀਦਾ ਸੀ, ਕਿਤੇ ਕਿਸੇ ਨੂੰ ਗੱਲ ਨਹੀਂ ਕਰਨ ਦੇਈਦੀ, ਅੰਦਰਾਂ ਬਾਹਰਾਂ ਚ ਘੁੰਮ ਲਈਦਾ ਸੀ। ਹੁਣ ਉਹ ਸ਼ਰਮ ਆਉਂਦੀ ਆ, ਡਰ ਡਰ ਕੇ ਅੰਦਰ ਵੜੀਦਾ ਵਾ ਵੀ ਪਤਾ ਨੀ ਅਗਲੀਆਂ ਨੇ ਕੀ ਕਹਿ ਦੇਣਾ ਬਗਾਨੀਆਂ ਨੇ।
ਕਿਉਂ ਡਰਦੀ ਆ ਤੂੰ?
ਆਹ, ਮੈਂ ਜਿਹੜਾ ਕੰਮ ਆਖਿਆ ਨਾ ਉਹ ਕੰਮ ਕਰ ਲਾ।
ਡਰਦੀ ਨੀ ਕੋਈ ਲੋੜ।
ਘਰ ਚੋਂ ਵੀ ਹਿੱਸਾ ਲੈ, ਜ਼ਮੀਨ ਚ ਆਪਣਾ ਹਿੱਸਾ ਕਢਾ ਤੇ ਮੇਰਾ ਵੱਖਰਾ, ਬੇਸ਼ੱਕ ਆਪਣੇ ਨਾਲ ਕਰਾ ਲਾ, ਨਹੀਂ ਤੇ ਮੇਰੇ ਨਾਲ ਕਰਾ ਦੇ। ਵੇਖੀ ਸਹੀ ਫਿਰ ਤੂੰ ਕੀ ਬਣਦਾ ਇੱਥੇ।
ਮੇਰੇ ਨਾਲ ਕਰਾ ਲਓ,
ਜੀ ਜੀ ਹੋਣੀ ਜੀ ਜੀ, ਆਪਣੇ ਝੰਡੇ ਝੂਲਣੇ ਮਾਵਾਂ ਧੀਆਂ ਦੇ।
ਫੋਨ ਲੈਣਾ ਵਾ
ਵੇ ਫੋਨ ਲੈ ਲੈ ਪਹਿਲਾਂ ਤੈਨੂੰ।
ਹੁਣ ਦੱਸੂਗਾ।
ਹਾਏ ਨਾ ਨਾ ਦੱਸੀ ਨਾ, ਹਾਏ ਇਹਨੇ ਗੱਲਾਂ ਹੀ ਦੱਸ ਦੇਣੀਆਂ।
ਛੱਡ ਮੈਨੂੰ
ਵੇਖ ਲੋ ਜਾਂ ਨਖੱਟੂਆ, ਲੈ ਦਾਂਗੇ ਮੰਮੀ, ਲੈ ਦੇਂਗੀ ਨਾ?
ਦੇਖੋ ਉਹ ਲੋਕ ਹੋਰ ਪੁੱਠੇ ਕੰਮ ਕਰ ਲੈ ਦੂੰ,
ਲੈ ਦੂੰਗੀ, ਨਾਨੀ ਦੀ ਪੈਨਸ਼ਨ ਆਉਣ ਵਾਲੀ ਆਂਦੀ, ਲੈ ਦੂੰਗੀ। ਬਹਿ ਜਾ ਬਹਿ ਜਾ।
ਲੈ ਦੂੰ,
ਇੱਕ ਤੇ ਨਾ
ਹੁਣ ਤਾਂ ਇਹਦੀ ਬੜੀ ਪੰਦਰਾਂ ਹਜ਼ਾਰ ਆਉਣੀ, ਪੰਦਰਾਂ ਸੌ ਪੈਨਸ਼ਨ ਆਉਣੀ ਆ, ਉਹਦਾ ਕੀ ਫੋਨ ਲੈ ਕੇ ਦੇਣਾ ਇਹਨੇ।
ਹੋਰ ਪਾ ਦੂੰ ਘਰੋਂ।
ਹੋਰ ਪਾ ਦੂਗੀ, ਲੈ ਦੂਗੀ ਨਾ, ਏਦਾਂ ਕਰਿਆ ਕਰ। ਚੱਲ ਆਹੋ ਏਦਾਂ ਸੇਵਾ।
ਸੌਂ ਵੀ ਗਏ। ਗੱਲ ਸੁਣੋ, ਪਰੇਸ਼ਾਨ ਹੋ ਤੁਸੀਂ? ਦਿਨੇ ਵੀ ਸਾਰਾ ਦਿਨ ਚੁੱਪ ਚੁੱਪ ਰਹੇ।
ਸੌਂ ਜਾ ਚੁੱਪ ਕਰਕੇ।
ਲੈ ਹਾਂ ਦੱਸ, ਜੇ ਕੋਈ ਗੱਲ ਆ ਤਾਂ ਤੁਸੀਂ ਮੇਰੇ ਨਾਲ ਕਰ ਸਕਦੇ ਹੋ। ਏਦਾਂ ਚੁੱਪ ਕਰਕੇ ਉਦਾਸ ਜਿਹੇ ਰਹਿੰਦੇ ਹੋ ਨਾ, ਤੇ ਮੈਨੂੰ ਮਾਸਾ ਚੰਗਾ ਨਹੀਂ ਲੱਗਦਾ।
ਗੱਲ ਤੈਨੂੰ ਨਹੀਂ ਪਤਾ,
ਕੀ ਗੱਲ ਆ?
ਤੈਨੂੰ ਨਹੀਂ ਪਤਾ। ਜੇ ਗੋਪੀ ਨੇ ਮਨਾ ਕਰਤਾ, ਜੇ ਕੁੜੀ ਨੇ ਵਾਲੀਆਂ ਮੰਗ ਹੀ ਲਈਆਂ ਸੀ, ਮੈਂ ਹਾਂ ਕਰ ਬੈਠਾ ਤੇ ਉਹਨੇ ਮੈਨੂੰ ਕਿੱਡਾ ਵੱਡਾ ਜਵਾਬ ਦੇ ਦਿੱਤਾ, ਕਹਿੰਦਾ ਮੇਰੇ ਕੋਲ ਫਾਲਤੂ ਪੈਸੇ ਹੈ ਨਹੀਂ ਆ ਇਹੋ ਜਿਹੇ ਕੰਮਾਂ ਲਈ।
ਵੇਖੋ, ਮੇਰੀ ਗੱਲ ਸੁਣੋ, ਉਹ ਵੀ ਆਪਣੀ ਜਗ੍ਹਾ ਤੇ ਸਹੀ ਆ। ਬੰਦਾ ਰਾਤਾਂ ਝਾਕ ਝਾਕ ਕੇ ਹੱਡ ਭੰਨ ਕੇ ਕਮਾਈ ਕਰਦਾ ਆਪਣੇ ਵਾਸਤੇ। ਉਹ ਇਹ ਨਹੀਂ ਕਹਿੰਦਾ ਕਿ ਮੈਂ ਘਰ ਵਿੱਚ ਪੈਸੇ ਨਹੀਂ ਦੇਣੇ, ਉਹ ਇਹ ਕਹਿੰਦਾ ਵਾ ਕਿ ਮੈਂ ਫਾਲਤੂ ਕੰਮਾਂ ਲਈ ਪੈਸੇ ਨਹੀਂ ਦੇਣੇ। ਪੈਸੇ ਲਿਆਇਆ ਵਾ, ਉਹਦਾ ਇਰਾਦਾ ਆਪਾਂ ਆਪਣੀ ਦੁਕਾਨ ਦੀ ਤਿਆਰੀ ਕਰੀਏ, ਗਾਂਹ ਸਾਨੂੰ ਆਮਦਨ ਆਊਗੀ। ਹੁਣ ਵੇਖੋ, ਸਾਰਿਆਂ ਦੀ ਸੋਚ ਤੁਹਾਡੇ ਵਰਗੀ ਨਹੀਂ ਆ। ਮੈਨੂੰ ਪਤਾ ਵਾ ਵੀ ਕਿਤੇ ਨਾ ਕਿਤੇ ਤੁਸੀਂ ਦਵਿੰਦਰ ਨਾਲ ਬਹੁਤ ਪਿਆਰ ਕਰਦੇ ਹੋ।
ਪਰ
ਚਲੋ ਹੁੰਦਾ ਵੀ ਆ ਭੈਣ ਭਰਾਵਾਂ ਦੇ ਵਿੱਚ, ਪਰ ਕਦੇ ਕਦੇ ਅਸੀਂ ਜ਼ਿਆਦਾ ਹੀ ਲਾਡ ਪਿਆਰ ਕਰਕੇ ਭੈਣ ਭਰਾ ਵਿਗਾੜ ਵੀ ਲੈਂਦੇ ਆ।
ਪਰ ਨਹੀਂ, ਇਹ ਗੱਲ ਨਹੀਂ ਆ। ਉਹ ਧੀਆਂ ਨੇ ਤੇ ਸਦਾ ਲੈਣਾ ਹੁੰਦਾ ਵਾ। ਜੇ ਆਪਾਂ ਸਾਰੀ ਜਾਇਦਾਦ ਘਰ ਦੇ ਮਾਲਕ ਬਣ ਕੇ ਬਹਿ ਜਾਂਦੇ ਆ ਤੇ ਉਹ ਵੀ ਤੇ ਸਾਡਾ ਹੀ ਭੈਣ ਭਰਾ ਵਾ। ਉਹ ਵੀ ਤੇ ਜਿੱਦਾਂ ਭਰਾ ਹੁੰਦਾ ਤੀਜਾ, ਜੇ ਭਰਾ ਹੁੰਦਾ ਤੀਜਾ ਉਹ ਸਭ ਕੁਝ ਵੰਡਾ ਲੈਂਦਾ ਤੇ ਫੇਰ।
ਮੈਂ ਤੁਹਾਡੀ ਗੱਲ ਤੇ ਸਮਝਨੀ ਆ, ਪਰ ਮੇਰੀ ਗੱਲ ਸੁਣੋ, ਮੇਰੇ ਪਹਿਲਾਂ ਕਾਂਟੇ ਸੀ, ਉਹ ਤੁਸੀਂ ਗੋਪੀ ਦੇ ਵਿਆਹ ਤੇ ਵਰਤ ਲਏ। ਮੈਂ ਤੁਹਾਨੂੰ ਕੁਛ ਕਿਹਾ ਵੀ ਮੈਨੂੰ ਬਣਾ ਕੇ ਦਿਓ ਜਾਂ ਕਿੱਦਾਂ ਵੀ? ਮੈਂ ਚੱਲ ਜਦੋਂ ਗੁੰਜਾਇਸ਼ ਹੋਊਗੀ ਆਪੇ ਬਣਾ ਦੇਣਗੇ ਬੀਜੀ, ਉਹਨਾਂ ਨੂੰ ਪਤਾ ਹੀ ਆ, ਉਹਨਾਂ ਦੇ ਹੱਥ ਤੇ ਧਰੇ ਆ। ਪਰ ਹੁਣ ਅਗਰ ਮੈਂ ਸਿੰਮੂ ਦੀਆਂ ਵਾਲੀਆਂ ਤੁਹਾਨੂੰ ਦੇ ਦਿੰਨੀ ਆ ਤੇ ਮੰਮੀ ਕੀ ਕਹਿਣਗੇ ਕੱਲ ਨੂੰ ਮੈਨੂੰ ਕਿ ਮੈਂ ਸਾਂਭਣ ਵਾਸਤੇ ਦਿੱਤੀਆਂ ਸੀ? ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਉਹਦੀ ਮਾਂ ਦੀ ਨਿਸ਼ਾਨੀ ਆ।
ਉਹ ਉਹ ਗੱਲ ਨਹੀਂ ਆ, ਸਿੰਮੂ ਦੀਆਂ ਵਾਲੀਆਂ ਸਿੰਮੂ ਦੀ ਮਾਂ ਦੀ ਨਿਸ਼ਾਨੀ ਆ, ਮੈਨੂੰ ਵੀ ਪਤਾ ਵਾ। ਮੈਂ ਥੋੜ੍ਹੀ ਉਹ ਮੰਗਣ ਡਿਆ ਵਾਂ, ਮੈਂ ਤੇ ਇਸ ਕਰਕੇ ਆਪਣੇ ਆਪ ਨੂੰ ਕੋਸਣ ਡਿਆ ਵਾਂ ਕਿ ਮੈਂ ਹਾਂ ਕਰਤੀ ਆ। ਪਰ ਹੁਣ ਜਿੱਥੇ ਮੈਂ ਹਾਂ ਕਰਤੀ ਆ ਨਾ, ਚਾਹੇ ਮੈਨੂੰ ਕਿਸੇ ਕੋਲ ਫੜਨੇ ਪੈਣ, ਕੁਛ ਵੀ ਕਰਨਾ ਪਵੇ, ਵਾਲੀਆਂ ਤੇ ਦਊਂਗਾ ਉਹਨੂੰ ਬਣਾ ਕੇ ਮੈਂ, ਕੁਛ ਵੀ ਹੋ ਜੇ।
ਜੇ ਚਲੋ ਜੇ ਇਦਾਂ ਦੀ ਗੱਲ ਵਾ ਨਾ, ਇੱਕ ਇਸ ਚੀਜ਼ ਦੇ ਪਿੱਛੇ ਸਾਰੇ ਘਰ ਦਾ ਮਾਹੌਲ ਖਰਾਬ ਹੋਇਆ। ਤੁਸੀਂ ਵੀ ਸਵੇਰ ਦੇ ਇੱਥੇ ਚੁੱਪ ਚੁੱਪ ਬਹਿ, ਉੱਥੇ ਬਹਿ, ਤੇ ਇਦਾਂ ਮੈਨੂੰ ਵੀ ਨਹੀਂ ਚੰਗਾ ਲੱਗਦਾ। ਜੇ ਤੁਹਾਡੀ ਜ਼ਿਆਦਾ ਜਿੱਦ ਵਾ ਨਾ, ਤੇ ਤੁਸੀਂ ਇੱਕ ਮੇਰੀ ਛਾਪ ਲੈ ਲਓ ਤੇ ਉਹਦੇ ਵਿੱਚ ਪੈਸੇ ਪਾ ਕੇ ਤੇ ਦਵਿੰਦਰ ਨੂੰ ਵਾਲੀਆਂ ਬਣਾ ਦਿਓ। ਜਦੋਂ ਤੁਹਾਡੇ ਕੋਲ ਗੁੰਜਾਇਸ਼ ਹੋਊਗੀ ਨਾ, ਤੇ ਮੈਨੂੰ ਛਾਪ ਬਣਾ ਦਿਓ। ਖੁਸ਼?
ਉਹ ਮੈਂ ਤੇ ਖੁਸ਼ ਹੀ ਆ, ਪਰ ਤੂੰ ਸੋਚ ਲਾ, ਤੂੰ ਜਿਹੜੀ ਆਪਣੀ ਛਾਪ ਦੇਣੀ ਆ, ਤੂੰ ਕੱਲ੍ਹ ਨੂੰ ਮੁੜ ਕੇ ਮੈਨੂੰ ਕਵੇਂ ਕਿ ਮੇਰੀ ਛਾਪ ਵੀ ਖਾ ਗਏ, ਉਹਨੂੰ ਦੇ ਦਿੱਤੀ।
ਲੈ ਹਾਂ ਦੱਸ, ਪਹਿਲਾਂ ਵੀ ਤੇ ਮੇਰੇ ਕਾਂਟੇ ਤੁਸੀਂ ਲਏ ਹੀ ਆ। ਕਿੰਨਾ ਕੁ ਕਿਹਾ ਮੈਂ ਤੁਹਾਨੂੰ ਅੱਜ ਤੱਕ, ਕਦੀ ਸੁਣਾਈ ਕੀਤੀ ਹੈ? ਬਗਾਨੀਆਂ ਵਾਲੀਆਂ ਵੀ ਉਹ ਮੈਂ ਨਹੀਂ ਦੇ ਸਕਦੀ। ਚਲੋ ਹੁਣ ਥੋੜੇ ਬਹੁਤੇ ਸਵੇਰੇ ਮੰਡੀੋਂ ਪੈਸੇ ਲੈ ਆਇਓ ਤੇ ਪਾ ਕੇ ਤੇ ਬਣਾ ਦਿਓ। ਸੌਂ ਜਾਓ ਹੁਣ।
ਹੁਣ ਤੇ ਸਮਝ ਜਾਊਂ, ਹੁਣ ਤਾਂ ਤੂੰ ਮੇਰੀ ਸਾਰੀ ਟੈਨਸ਼ਨ ਹੀ ਲਾਹਤੀ ਆ। ਚਲੋ ਹੂੰ।
ਵੇਖੋ, ਮੇਰੇ ਵਾਸਤੇ ਤੁਹਾਡੇ ਤੋਂ ਵੱਧ ਕੁਛ ਨਹੀਂ ਹੈਗਾ, ਪਰ ਮੈਂ ਇਹ ਕਹਿੰਨੀ ਆ ਵੀ ਸਾਰੇ ਰਾਜੀ ਖੁਸ਼ੀ ਘਰ ਦੇ ਵਿੱਚ ਰਹਿੰਦੇ ਹੋਣ ਤੇ ਫੇਰ ਹੀ ਵਧੀਆ ਲੱਗਦਾ ਵਾ। ਕਿਸੇ ਦਾ ਮੂੰਹ ਐ ਨੂੰ ਹੋਵੇ, ਕਿਸੇ ਦਾ ਉਹਨੂੰ, ਤੇ ਚੰਗਾ ਜਿਹਾ ਨਹੀਂ ਲੱਗਦਾ।
ਪਰ ਮੈਨੂੰ ਨਾ ਇੱਕ ਗੱਲ ਦਾ ਬੜਾ ਸਵੇਰ ਦਾ ਹਿਰਖ ਜਿਹਾ ਲੱਗਾ, ਉਹ ਭਰਾ ਨੂੰ ਮੈਂ ਪੁੱਤਾਂ ਵਾਂਗੂ ਪਾਲਿਆ, ਉਹਦੀ ਵੀ ਤੇ ਭੈਣ ਉਨੀ ਆ।
ਕਾਹਦਾ? ਇਹ ਵੀ ਤੁਹਾਡਾ ਇਹ ਵੀ ਤੁਹਾਡਾ ਵਹਿਮ ਜੇ। ਜੇ ਤੁਸੀਂ ਪੁੱਤਾਂ ਵਾਂਗੂ ਪਾਲਿਆ ਵਾ ਨਾ, ਤੁਸੀਂ ਉਹ ਕੋ ਕਾਹੇ ਵਾਸਤੇ ਵੀ ਘਰ ਦੇ ਕੰਮਾਂ ਲਈ ਕਾਹੇ ਲਈ ਵੀ ਪੈਸੇ ਮੰਗ ਕੇ ਵੇਖਿਓ, ਜੇ ਤੁਹਾਨੂੰ ਉਹ ਮਨਾ ਕਰ ਜੂਗਾ ਤੇ ਗੱਲ ਕਰਿਓ। ਜਿਹੜੇ ਬੰਦੇ ਨੇ ਬਾਹਰ ਰਹਿ ਕੇ ਹੱਡ ਭੰਨ ਕੇ ਮਿਹਨਤ ਕੀਤੀ ਆ ਨਾ, ਉਹ ਫਾਲਤੂ ਖਰਚੇ ਨਹੀਂ ਕਰ ਸਕਦਾ। ਕਹਿਣ ਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਨੂੰ ਪੈਸੇ ਦੇਣੇ ਨਹੀਂ, ਉਹਦੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਫਾਲਤੂ ਕੰਮਾਂ ਵਾਸਤੇ ਨਹੀਂ ਦੇਣੇ। ਤੇ ਦੂਜੀ ਗੱਲ, ਤੁਹਾਨੂੰ ਸੋਨੀ ਦੇ ਸੁਭਾਅ ਦਾ ਪਤਾ ਹੀ ਆ, ਉਹ ਥੋੜੀ ਜਿਹੀ ਮੰਨਦਾ ਵਾ, ਉਹਦੀ ਉਹਦੀ ਮਰਜ਼ੀ ਤੋਂ ਬਗੈਰ ਇੱਧਰ ਉੱਧਰ ਨਹੀਂ ਹੋ ਸਕਦਾ।
ਚਲੋ ਚੱਲ ਠੀਕ ਆ, ਸੌਂ ਜਾ, ਸਵੇਰੇ ਵੇਖਾਂਗੇ, ਰਾਤ ਬੜੀ ਹੋ ਗਈ ਹੁਣ।